ਮਨ ਦੇ ਵਿੱਚ ਹੈਗਾ ਸੀ ਕਿ ਮੈਂ ਆਪਣਾ ਕੋਈ ਸਟਾਰਟਅਪ ਕਰਾਂ। ਨੌਕਰੀ ਨੋ ਡਾਊਟ ਮੈਂ ਤਿੰਨ ਸਾਲ ਜੌਬ ਕੀਤੀ ਆ ਤੇ ਜੌਬ ਵਧੀਆ ਵੀ ਚੱਲੀ ਆ, ਬਟ ਪ੍ਰਾਈਵੇਟ ਸੈਕਟਰ ਦੇ ਵਿੱਚ ਅਪ ਡਾਊਨ ਚੱਲਦੇ ਰਹਿੰਦੇ ਆ। ਮੇਰਾ ਮਨ ਸੀ ਕਿ ਮੈਂ ਮੂਵ ਔਨ ਕਰਕੇ ਥੋੜਾ ਆਪਣਾ ਕੋਈ ਸੈਟਅਪ ਸਟਾਰਟ ਕਰਾਂ ਤੇ ਫਿਰ ਮੈਂ ਆਹ ਸਟਾਰਟਅਪ ਸਟਾਰਟ ਕਰ ਲਿਆ। ਸਟੱਡੀ ਦੋ ਹਜ਼ਾਰ ਅਠਾਰਾਂ ਚ ਮੈਂ B B A pass out ਹਾਂ ਭਾਜੀ, ਮਾਰਕੀਟਿੰਗ ਦੇ ਵਿੱਚੋਂ ਮੈਂ B B A ਆਪਣੀ ਕੰਪਲੀਟ ਕੀਤੀ ਆ ਤੇ ਅਠਾਰਾਂ ਤੋਂ ਬਾਅਦ ਮੈਂ ਪ੍ਰਾਈਵੇਟ ਜੌਬ ਸਟਾਰਟ ਕੀਤੀ ਸੀ ਆਟੋਮੋਬਾਈਲ ਲਾਈਨ ਦੇ ਵਿੱਚ ਤੇ ਅਪਰੋਕਸੀਮੇਟਲੀ ਤਿੰਨ ਸਾਢੇ ਤਿੰਨ ਸਾਲ ਮੈਂ ਜੌਬ ਕੀਤੀ ਆ। ਜੋ ਰਿਸਪੌਂਸ ਚਲੋ ਨਹੀਂ ਨਿਕਲਦਾ ਪਿਆ, ਪਰ ਇਹ ਹੈ ਕਿ ਲਾਸ ਨਹੀਂ ਹੁੰਦਾ ਪਿਆ ਮੈਨੂੰ। ਮੈਂ ਚਾਰ ਸੌ ਪੰਜ ਸੌ ਦਿਨ ਦਾ ਮੈਂ ਨਿਕਲ ਹੀ ਲੈਂਦਾ ਹੈ ਦਿਨ ਦਾ ਵਿੱਚ, ਪਰ ਉੱਥੇ ਮੇਰੀ ਸੈਲਰੀ ਥੋੜੀ ਜ਼ਿਆਦਾ ਸੀ, ਬਾਈ ਹਜ਼ਾਰ ਸੀ ਉਸ ਦੇ ਕੰਪੇਅਰ ਦੇ ਵਿੱਚ, ਤੇ ਚਲੋ ਹਜੇ ਉਹ ਨਹੀਂ ਆ, ਬਟ ਮੈਂ ਕਹੂੰਗਾ ਇਹ ਸਟਾਰਟਅਪ ਹੈਗਾ ਤੇ ਸਟਾਰਟਅਪ 'ਚ ਥੋੜੀ ਚਲੋ ਪਰੇਸ਼ਾਨੀ ਆਉਂਦੀ ਆ। ਮੈਂ ਯੋਗਰਟ ਵੀ ਬਣਾਉਣਾ ਭਾਜੀ ਤੇ ਯੋਗਰਟ ਵੀ ਲੈ ਕੇ ਆਣਾ, ਅੱਜ ਮੇਰੇ ਕੋਲ ਅਵੇਲੇਬਲ ਨਹੀਂ ਹੈਗਾ। ਮੈਂ ਮੈਂਗੋ ਤੇ ਸਟ੍ਰਾਬੇਰੀ ਯੋਗਰਟ ਹੁੰਦਾ ਮੇਰੇ ਕੋਲ, ਨਮਕੀਨ ਚਾਟੀ ਦੀ ਲੱਸੀ ਹੈਗੀ ਆ, ਮੈਂਗੋ ਲੱਸੀ ਹੈਗੀ ਆ। ਆਉਣ ਵਾਲੇ ਸਮੇਂ ਦੇ ਵਿੱਚ ਯੋਗਰਟ ਦੇ ਨਾਲ ਜੋ ਜੋ ਆਈਟਮ ਬਣੂਗੀ, ਉਹ ਆਪਾਂ ਅੱਗੇ ਹੋਰ ਕਰਾਂਗੇ, ਉਹਨੂੰ ਸਟਾਰਟਅਪ ਅੱਗੇ ਕਰਾਂਗੇ ਉਹਦਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤਾਂ ਮੈਂ ਹਾਂ ਅੰਸ਼ਿ ਸਨਕ। ਅੱਜ ਅਸੀਂ ਤੁਹਾਨੂੰ ਇੱਕ ਐਸੇ ਸ- ਗੁਰਸਿੱਖ ਨੌਜਵਾਨ ਵੀਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਵੱਲੋਂ ਜਿਹੜਾ ਆਪਣੀ ਵੀਹ ਤੋਂ ਬਾਈ ਹਜ਼ਾਰ ਦੀ ਨੌਕਰੀ ਛੱਡ ਕੇ ਜੋ ਹੈ ਇੱਕ ਰੋਡ ਸਾਈਡ ਤੇ ਲੱਸੀ ਦਾ ਜਿਹੜਾ ਕਾਰੋਬਾਰ ਸ਼ੁਰੂ ਕੀਤਾ ਗਿਆ। ਮੈਂਗੋ ਲੱਸੀ ਜ਼ਰੂਰ ਇਹਨਾਂ ਵੱਲੋਂ ਇੱਕ ਨਵੀਂ ਆਈਟਮ ਜ਼ਰੂਰ ਸ਼ੁਰੂ ਕੀਤੀ ਗਿਆ, ਪਰ ਅ, ਕਿਉਂ ਇੱਥੋਂ ਤੱਕ? ਕਿਉਂਕਿ ਕਿਤੇ ਨਾ ਕਿਤੇ ਹਰ ਇੱਕ ਨੌਜਵਾਨ ਦਾ ਸੁਪਨਾ ਹੁੰਦਾ ਕਿ ਮੈਂ ਨੌਕਰੀ ਕਰਾਂ, ਪੜ੍ਹ ਲਿਖ ਕੇ ਕਿ ਚੰਗੇ ਸੈਕਟਰ 'ਚ ਜਾ ਕੇ ਕਿਤੇ ਚੰਗੀ ਕੰਪਨੀ ਜਾ ਕੇ ਨੌਕਰੀ ਕਰਾਂ, ਪਰ ਨੌਕਰੀ ਛੱਡ ਕੇ ਗੁਰੂ ਨਗਰੀ ਦੇ ਵਿੱਚ ਇਹ ਜੋ ਵੀਰ ਆ, ਇਹ ਜ਼ਰੂਰ ਇਹ ਲੱਸੀ ਦਾ ਵਪਾਰ ਸ਼ੁਰੂ ਕੀਤਾ, ਇਹਨਾਂ ਨੇ ਕੰਮ ਸ਼ੁਰੂ ਕੀਤਾ। ਤਾਂ ਗੱਲ ਕਰਾਂਗੇ ਮਨਪ੍ਰੀਤ ਸਿੰਘ ਜੀ, ਅ, ਕਿਵੇਂ ਵੇਖਦੇ ਹੋ, ਅਕਸਰ ਨੌਜਵਾਨਾਂ ਦਾ ਇਹ ਸ਼ੌਂਕ ਹੁੰਦਾ ਹੈ ਜੀ, ਆਸ ਹੁੰਦੀ ਹੈ ਕਿ ਚੰਗੀ ਨੌਕਰੀ ਮਿਲੇ, ਚੰਗੇ ਸੈਕਟਰ 'ਚ ਮਿਲੇ, ਤਾਂ ਤੁਸੀਂ ਨੌਕਰੀ ਛੱਡ ਕੇ ਇੱਥੇ ਆ ਕੰਮ ਕਰ ਰਹੇ ਹੋ।
ਬੇਸਿਕਲੀ ਭਾਈ ਮਨ ਦੇ ਵਿੱਚ ਹੈਗਾ ਸੀ ਕਿ ਮੈਂ ਆਪਣਾ ਕੋਈ ਸਟਾਰਟਅਪ ਕਰਾਂ। ਨੌਕਰੀ ਨੋ ਡਾਊਟ ਮੈਂ ਤਿੰਨ ਸਾਲ ਜੌਬ ਕੀਤੀ ਆ ਤੇ ਜੌਬ ਵਧੀਆ ਵੀ ਚੱਲੀ ਆ, ਬਟ ਪ੍ਰਾਈਵੇਟ ਸੈਕਟਰ ਦੇ ਵਿੱਚ ਅਪ ਡਾਊਨ ਚੱਲਦੇ ਰਹਿੰਦੇ ਆ। ਕਈ ਵਾਰ ਪ੍ਰੈਸ਼ਰ ਆ ਜਾਂਦਾ, ਕਈ ਵਾਰ ਸੀਜ਼ਨ ਉਦਾਂ ਦਾ ਹੋ ਜਾਂਦਾ ਤੇ ਮਤਲਬ ਅ, ਮੇਰਾ ਮਨ ਸੀ ਕਿ ਮੈਂ ਮੂਵ ਔਨ ਕਰਕੇ ਥੋੜਾ ਆਪਣਾ ਕੋਈ ਸੈਟਅਪ ਸਟਾਰਟ ਕਰਾਂ ਤੇ ਫਿਰ ਮੈਂ ਆਹ ਸਟਾਰਟਅਪ ਸਟਾਰਟ ਕਰ ਲਿਆ।
ਕਦੋਂ ਸਟੱਡੀ 'ਚ ਕੀ ਕੁਝ ਕੀਤਾ ਤੁਸੀਂ, ਤਾਂ ਇਸ ਤੋਂ ਬਾਅਦ ਕਿਵੇਂ ਜੋ ਕਿਹੜੀ ਕਿਹੜੀ ਜੌਬ ਕੀਤੀ ਹੈ, ਇੱਕ ਵਾਰੀ ਜ਼ਰੂਰ ਖੁੱਲ੍ਹ ਕੇ।
ਸਟੱਡੀ ਦੋ ਹਜ਼ਾਰ ਅਠਾਰਾਂ ਚ ਮੈਂ B B A pass out ਹਾਂ ਭਾਜੀ, ਮਾਰਕੀਟਿੰਗ ਦੇ ਵਿੱਚੋਂ ਮੈਂ B B A ਆਪਣੀ ਕੰਪਲੀਟ ਕੀਤੀ ਆ ਤੇ ਅਠਾਰਾਂ ਤੋਂ ਬਾਅਦ ਮੈਂ ਪ੍ਰਾਈਵੇਟ ਜੌਬ ਸਟਾਰਟ ਕੀਤੀ ਸੀ ਆਟੋਮੋਬਾਈਲ ਲਾਈਨ ਦੇ ਵਿੱਚ ਤੇ ਅਪਰੋਕਸੀਮੇਟਲੀ ਤਿੰਨ ਸਾਢੇ ਤਿੰਨ ਸਾਲ ਮੈਂ ਜੌਬ ਕੀਤੀ ਆ। ਉਸ ਤੋਂ ਬਾਅਦ ਮੈਂ ਮੂਵ ਔਨ ਕੀਤਾ।
ਤਾਂ ਫਿਰ ਇਸ ਲਾਈਨ ਵੱਲ ਜਾਂ ਹੋਰ ਵੀ ਕੋਈ ਕਿੱਤਾ ਕਰ ਸਕਦੇ, ਫਿਰ ਇਹੀ ਕਿਉਂ ਮਤਲਬ ਸੋਚਿਆ ਤੁਸੀਂ?
ਬੇਸਿਕਲੀ ਰੋਡ ਸਾਈਡ ਉੱਤੇ ਤੇ ਲੱਸੀ ਨਹੀਂ ਨਾ ਕੋਈ ਸੇਲ ਕਰਦਾ ਪਿਆ ਤੇ ਮੇਰਾ ਹੈਗਾ ਸੀ ਕਿ ਚਲੋ ਯਾਰ, ਜੇ ਰੋਡ ਸਾਈਡ ਉੱਤੇ ਕੋਈ ਲੱਸੀ ਨਹੀਂ ਸੇਲ ਕਰਦਾ ਪਿਆ ਤੇ ਕਿਉਂ ਨਾ ਲੱਸੀ ਸੇਲ ਕੀਤੀ ਜਾਵੇ। ਤੇ ਲੱਸੀ ਤੇ ਛੱਡੋ, ਮੈਂਗੋ ਲੱਸੀ ਤੇ ਕਿਤੇ ਦੂਰ ਦੀ ਗੱਲ ਆ, ਤੇ ਮੈਂ ਮੈਂਗੋ ਲੱਸੀ ਟਰਾਈ ਕੀਤੀ ਸੀ, ਰੈਸਟੋਰੈਂਟ ਦੇ ਵਿੱਚ ਮਿਲਦੀ ਆ ਕਾਫੀ ਵਧੀਆ ਵਧੀਆ ਜਗ੍ਹਾ ਤੇ, ਤੇ ਮੈਂ ਕਿਹਾ ਕਿਉਂ ਨਾ ਲੋਕਾਂ ਨੂੰ ਆਹ ਫਲੇਵਰ ਜਿਹੜਾ ਟੇਸਟ ਕਰਾਇਆ ਜਾਵੇ।
ਮਨਪ੍ਰੀਤ ਜੀ, ਅਕਸਰ ਘਰ 'ਚ ਮਾਪਿਆਂ ਨੂੰ ਇਹ ਹੁੰਦਾ ਕਿ ਸਾਡਾ ਬੱਚਾ ਜਿਹੜਾ ਤਰੱਕੀ ਕਰੇ, ਚੰਗੀ ਨੌਕਰੀ ਕਰੇ, ਪੜ੍ਹੇ ਲਿਖੇ, ਤਾਂ ਤੁਸੀਂ ਨੌਕਰੀ ਛੱਡ ਕੇ ਜਦੋਂ ਇਸ ਫੀਲਡ 'ਚ ਆਏ ਹੋ, ਕੰਮ ਸ਼ੁਰੂ ਕੀਤਾ, ਘਰਦਿਆਂ ਨੇ ਕੋਈ ਗੱਲਬਾਤ ਨਹੀਂ ਕੀਤੀ?
ਨੋ, ਘਰ ਦੇ ਮੇਰੇ ਨਾਲ ਹੀ ਹੈਗੇ ਆ। ਉਹ ਕਹਿੰਦੇ ਦੇਖੋ ਤੁਸੀਂ ਕਿਰਤ ਕਰਨੀ ਹੈ, ਕਮਾਉਣੀ ਹੈ, ਜਿੱਦਾਂ ਤੁਸੀਂ ਮਰਜ਼ੀ ਆਪਣਾ ਕੰਮ ਕਰੋ ਵੀ ਤੇ ਖਾਓ ਤੇ ਮਤਲਬ ਕਮਾਓ। ਤੇ ਬੇਸਿਕਲੀ ਜਾਂ ਮੈਂ ਜੌਬ ਕਰਾਂ ਜਾਂ ਮੈਂ ਆਪਣਾ ਕੰਮ ਕਰਾਂ, ਤੇ ਇਨਕਮ ਦੋਵਾਂ ਦੇ ਵਿੱਚ ਹੈਗੀ ਆ। ਤੇ ਇਹ ਹੈ ਕਿ ਆਪਣੇ ਕੰਮ ਦੇ ਵਿੱਚ ਤੁਹਾਡੀ ਮਰਜ਼ੀ, ਆਪਣੀ ਮਰਜ਼ੀ ਹੁੰਦੀ ਹੈ ਕਿ ਹਾਂ, ਮੈਂ ਇੰਨੀ ਮਿਹਨਤ ਕਰਨੀ ਹੈ ਤੇ ਇੰਨਾ ਅਰਨ ਕਰਨਾ ਹੈ।
ਤੇ ਇਸ ਕੰਮ ਦੇ ਵਿੱਚ ਫਿਰ ਤੁਸੀਂ ਕਿੰਨਾ ਅਰਨ ਕਰ ਲੈਂਦੇ ਹੋ ਜਾਂ ਕਿਵੇਂ ਹੈਂਡਲ ਕਿਵੇਂ ਕਰਦੇ ਹੋ? ਕਿਉਂਕਿ ਅਕਸਰ ਜਿਹੜੇ ਨਾਲ ਪੜ੍ਹੇ ਜਿਹੜੇ ਫਰੈਂਡਸ ਹੋਣਗੇ ਜਾਂ ਜਿੱਥੇ ਤੁਸੀਂ ਪਹਿਲਾਂ ਜਿਹੜੇ ਸੈਕਟਰ ਜੋਬ ਕਰਦੇ ਹੋਵੋਗੇ, ਉਹ ਕਿਤੇ ਨਾ ਕਿਤੇ ਮਿਲਦੇ ਹੋਣਗੇ ਤੁਹਾਨੂੰ, ਤਾਂ ਕਈ ਵਾਰੀ ਕੋਈ ਗੱਲ ਨਹੀਂ ਕਰਦਾ ਕਿ ਯਾਰ, ਚੰਗੀ ਭਲੀ ਨੌਕਰੀ ਛੱਡ ਕੇ ਇੱਥੇ ਆ ਕੰਮ ਕਰ ਰਿਹਾ?
ਦੇਖੋ, ਅਰਨਿੰਗ ਦੀ ਗੱਲ ਕਰੀਏ ਤੇ ਹਜੇ ਸਟਾਰਟਅਪ ਹੈਗਾ, ਹਜੇ ਉਹ ਰਿਸਪੌਂਸ ਚਲੋ ਨਹੀਂ ਨਿਕਲਦਾ ਪਿਆ, ਪਰ ਇਹ ਹੈ ਕਿ ਲਾਸ ਨਹੀਂ ਹੁੰਦਾ ਪਿਆ ਮੈਨੂੰ। ਮੈਂ ਚਾਰ ਸੌ ਪੰਜ ਸੌ ਦਿਨ ਦਾ ਮੈਂ ਨਿਕਲ ਹੀ ਲੈਂਦਾ ਦਿਨ ਦਾ ਵਿੱਚ, ਪਰ ਉੱਥੇ ਮੇਰੀ ਸੈਲਰੀ ਥੋੜ੍ਹੀ ਜ਼ਿਆਦਾ ਸੀ, ਬਾਈ ਹਜ਼ਾਰ ਸੀ ਉਸ ਦੇ ਕੰਪੇਅਰ ਦੇ ਵਿੱਚ, ਤੇ ਚਲੋ ਹਜੇ ਉਹ ਨਹੀਂ ਆ। ਬਟ ਮੈਂ ਕਹੂੰਗਾ ਇਹ ਸਟਾਰਟਅਪ ਹੈਗਾ ਤੇ ਸਟਾਰਟਅਪ 'ਚ ਥੋੜ੍ਹੀ ਚਲੋ ਪਰੇਸ਼ਾਨੀ ਆਉਂਦੀ ਆ। ਪਹਿਲੇ ਦਿਨ ਤੋਂ ਕੋਈ ਮਤਲਬ ਵੱਡਾ ਬਿਜ਼ਨਸ ਖੜ੍ਹਾ ਨਹੀਂ ਹੋ ਜਾਂਦਾ ਤੇ ਡੈਫੀਨੇਟਲੀ ਕੁਛ ਹੋਊਗਾ। ਤੇ ਗੱਲ ਕਰੀਏ ਦੋਸਤਾਂ ਦੀ, ਤੇ ਦੋਸਤ ਨਾਲ ਹੀ ਆ ਮੇਰੇ, ਉਹ ਕਦੇ ਉਹਨਾਂ ਨੇ ਇੱਦਾਂ ਦਾ ਕੋਈ ਮਾਈਂਡ ਦੇ ਵਿੱਚ ਡਾਊਟ ਨਹੀਂ ਰੱਖਿਆ ਕਿ ਆਹ ਸਾਡਾ ਦੋਸਤ ਕੀ ਕਰਦਾ ਪਿਆ ਜਾਂ ਇੱਦਾਂ ਦਾ, ਉਹ ਨਾਲ ਹੀ ਮੇਰੇ ਖੜ੍ਹੇ ਨੇ।
ਕਦੀ ਆਪਣੇ ਮਨ ਚ ਆਉਂਦਾ ਕਿ ਮੈਂ ਮਤਲਬ ਉਸ ਫੀਲਡ 'ਚ ਠੀਕ ਸੀਗਾ ਜਾਂ ਇੱਥੇ ਠੀਕ ਹੈ?
ਸਟਾਰਟਿੰਗ 'ਚ ਆਇਆ ਸੀ, ਬਟ ਹੁਣ ਥੋੜ੍ਹਾ ਕੰਮ ਠੀਕ ਹੋ ਗਿਆ ਤੇ ਹੁਣ ਥੋੜ੍ਹਾ ਜਿਹਾ ਕਹਿੰਦਾ ਮੈਂ ਕਿ ਚਲੋ ਠੀਕ ਆ। ਬਾਕੀ ਹੌਲੀ ਹੌਲੀ ਪਬਲਿਕ ਜਿਹੜੀ ਰਿਸਪੌਂਸ ਦਿੰਦੀ ਆ, ਲੋਕੀ ਟੇਸਟ ਕਰਦੇ ਪਏ, ਲੋਕਾਂ ਨੂੰ ਸਵਾਦ ਵਧੀਆ ਲੱਗਦਾ ਪਿਆ।
ਮਨਪ੍ਰੀਤ, ਸੁਪਨਾ ਕੀ ਆ ਤੁਹਾਡਾ? ਮਤਲਬ ਕਿਉਂਕਿ ਅਕਸਰ ਨੌਜਵਾਨਾਂ ਦਾ ਸੁਪਨਾ ਹੁੰਦਾ ਕਿ ਮੈਂ ਇੰਨਾ ਪੜ੍ਹ ਲਿਖ ਲਿਆ, ਜ਼ਿਆਦਾਤਰ ਤੇ ਨੌਜਵਾਨ ਜਿਹੜੇ ਹੈਗੇ ਨੇ ਬਾਹਰ ਜਾਣ ਦਾ, ਵਿਦੇਸ਼ ਜਾਣ ਨੂੰ ਜ਼ਿਆਦਾ ਸੋਚਦੇ ਨੇ ਕਿ ਆਪਾਂ ਵਿਦੇਸ਼ 'ਚ ਜਾਵਾਂਗੇ, ਉੱਥੇ ਜਾ ਕੇ ਚੰਗਾ ਅਰਨ ਕਰਾਂਗੇ। ਤਾਂ ਤੁਸੀਂ ਕੀ ਵੇਖਦੇ ਹੋ, ਕੀ ਸੁਪਨਾ ਕੀ ਹੈ ਤੁਹਾਡਾ?
ਦੇਖੋ, ਵਿਦੇਸ਼ ਜਾ ਕੇ ਭਾਜੀ ਡਾਲਰ ਕਮਾਣੇ, ਫੈਮਿਲੀ ਤੋਂ ਦੂਰ ਰਹਿਣਾ, ਜਾਂ ਪਾਉਂਡ ਕਮਾਣੇ, ਤੁਸੀਂ ਫੈਮਿਲੀ ਤੋਂ ਦੂਰ ਜਾਓ। ਤੇ ਮੈਂ ਕਹੂੰਗਾ ਇੱਥੇ ਤੁਸੀਂ ਰੁਪਏ ਕਮਾਓ ਤੇ ਆਪਣੀ ਫੈਮਿਲੀ ਦੇ ਲਾਗੇ ਰਹੋ ਵੀ। ਬੇਸਿਕਲੀ ਉੱਥੇ ਨਾਲ ਕੋਈ ਹੈਗਾ ਨਹੀਂ ਹੈ ਤੁਹਾਡੇ, ਜਦੋਂ ਤੋਂ ਤੁਸੀਂ ਬਿਮਾਰ ਹੁੰਦੇ ਜੋ ਕੋਈ ਤੁਹਾਡੀ ਹੈਲਪ ਨਹੀਂ ਕਰਦਾ, ਕੋਈ ਨਾਲ ਨਹੀਂ ਖੜਦਾ। ਉੱਥੋਂ ਦਾ ਕਲਚਰ ਵੱਖਰਾ ਹੈਗਾ ਆ, ਪਲੱਸ ਜਿਹੜੀ ਹਾਰਡ ਵਰਕਿੰਗ ਆ ਉੱਥੇ ਵੀ ਤੁਹਾਨੂੰ ਕਰਨੀ ਪੈਂਦੀ ਆ। ਤੇ ਮੈਂ ਕਹਿੰਦਾ ਪੰਜਾਬ 'ਚ ਰਹਿ ਕੇ ਕਿਉਂ ਨਾ ਤੁਸੀਂ ਕਰੋ ਕੰਮ ਯਾਰ। ਠੀਕ ਹੈ, ਥੋੜ੍ਹਾ ਘੱਟ ਕਮਾ ਲਓ, ਪਰ ਤੁਸੀਂ ਆਪਣੀ ਫੈਮਿਲੀ ਦੇ ਨਾਲ ਤੇ ਰਹੋ, ਤੇ ਮਤਲਬ ਪਲੱਸ ਪੁਆਇੰਟ ਹੈ ਇੱਥੇ ਪੰਜਾਬ ਦੇ ਵਿੱਚ ਰਹਿਣ ਦਾ ਜਾਂ ਇੰਡੀਆ ਦੇ ਵਿੱਚ ਰਹਿਣ ਦਾ।
ਫੈਮਿਲੀ ਦੇ ਨਾਲ ਫਿਰ ਗੁਜ਼ਾਰਾ ਕਿਵੇਂ ਕਰਦੇ ਹੋ? ਕਿਉਂਕਿ ਇੱਕ ਇਨਕਮ ਵੱਜੀ ਹੁੰਦੀ ਆ ਵੀਹ ਬਾਈ ਹਜ਼ਾਰ ਰੁਪਇਆ ਮਹੀਨਾ ਆਉਣਾ, ਤਾਂ ਔਖਾ ਨਹੀਂ ਹੁੰਦਾ?
ਸਟਾਰਟਿੰਗ 'ਚ ਥੋੜ੍ਹੀ ਜਿਹੀ ਪਰੇਸ਼ਾਨੀ ਹੁੰਦੀ ਆ, ਬਟ ਹੌਲੀ ਹੌਲੀ ਉਹ ਸੈਟਅਪ ਹੋ ਜਾਊਗਾ। ਨੋ ਡਾਊਟ ਥੋੜ੍ਹੀ ਜਿਹੀ ਦਿੱਕਤ ਆ ਰਹੀ ਆ, ਬਟ ਕੋਈ ਨਹੀਂ, ਉਹ ਟਾਈਮ ਆਊਗਾ, ਹਜੇ ਥੋੜ੍ਹਾ ਟਾਈਮ ਲੱਗਦਾ ਹੈ ਸੈਟਅਪ ਹੋਣ 'ਚ।
ਮਨਪ੍ਰੀਤ, ਇਸ ਕਾਰੋਬਾਰ ਨੂੰ ਲੈ ਕੇ ਹੋਰ ਕੀ ਕੁਝ ਨਵਾਂ ਇਹ 'ਚ ਹੋਰ ਕੀ ਐਡ ਕਰੋਗੇ? ਹਜੇ ਤਾਂ ਮੈਂਗੋ ਲੱਸੀ ਬਹੁਤ ਨਵੀਂ ਕਹਿ ਸਕਦੇ ਗੁਰੂ ਨਗਰੀ ਦੇ ਜਿਹੜੇ ਲੋਕ ਨੇ ਉਹਨਾਂ ਵਾਸਤੇ, ਕਿਉਂਕਿ ਰੋਡ ਸਾਈਡ ਤੇ ਇੱਦਾਂ ਮਿਲਣੀ ਬੜੀ ਮੁਸ਼ਕਲ ਹੁੰਦੀ ਆ। ਤੁਸੀਂ ਪਹਿਲੇ ਹੋ ਸ਼ਾਇਦ ਜਿਨ੍ਹਾਂ ਨੇ ਸ਼ੁਰੂ ਕੀਤੀ, ਤਾਂ ਹੋਰ ਕੀ ਕੁਝ ਨਵਾਂ ਇਸ ਦੇ ਵਿੱਚ ਵੇਖਣ ਨੂੰ ਮਿਲੇਗਾ?
ਬੇਸਿਕਲੀ ਮੈਂ ਯੋਗਰਟ ਵੀ ਬਣਾਉਣਾ ਭਾਜੀ, ਤੇ ਯੋਗਰਟ ਵੀ ਲੈ ਕੇ ਆਉਣਾ, ਅੱਜ ਮੇਰੇ ਕੋਲ ਅਵੇਲੇਬਲ ਨਹੀਂ ਹੈਗਾ। ਮੈਂ ਮੈਂਗੋ ਤੇ ਸਟ੍ਰਾਬੇਰੀ ਯੋਗਰਟ ਹੁੰਦਾ ਮੇਰੇ ਕੋਲ, ਨਮਕੀਨ ਚਾਟੀ ਦੀ ਲੱਸੀ ਹੈਗੀ ਆ, ਮੈਂਗੋ ਲੱਸੀ ਹੈਗੀ ਆ। ਆਉਣ ਵਾਲੇ ਸਮੇਂ ਦੇ ਵਿੱਚ ਯੋਗਰਟ ਦੇ ਨਾਲ ਜੋ ਜੋ ਆਈਟਮ ਬਣੂਗੀ ਉਹ ਆਪਾਂ ਅੱਗੇ ਹੋਰ ਕਰਾਂਗੇ, ਉਹਨੂੰ ਸਟਾਰਟਅਪ ਅੱਗੇ ਕਰਾਂਗੇ ਉਹਦਾ। ਹਾਂਜੀ,
ਮਤਲਬ ਇਹ ਬਤਾਓ ਕਿ ਕਾਰੋਬਾਰ ਇਹੀ ਹੁਣ ਅੱਗੇ ਤੱਕ ਲੈ ਕੇ ਜਾਓ?
ਬਿਲਕੁਲ ਭਾਜੀ, ਬਿਲਕੁਲ। ਜੋ ਵੀ ਦਹੀਂ ਦੇ ਰਿਲੇਟਡ ਚੀਜ਼ਾਂ ਹੋਣਗੀਆਂ ਉਹਨੂੰ ਮੈਂ ਅੱਗੇ ਲੈ ਕੇ ਜਾਵਾਂਗਾ। ਬੇਸਿਕਲੀ ਕੈਟਲ ਫਾਰਮਿੰਗ ਜਿਹੜੀ ਹੈਗੀ ਆ, ਹੁਣ ਉਹ ਲੋਕੀ ਭੁੱਲਦੇ ਜਾ ਰਹੇ ਆ, ਗਾਵਾਂ ਨਹੀਂ ਰੱਖਦੇ, ਵੇਚ ਦਿੰਦੇ ਗਾਵਾਂ, ਤੇ ਬਟ ਉਹਨਾਂ ਨੂੰ ਦੁੱਧ ਵਧੀਆ ਚਾਹੀਦਾ ਹੈ, ਤੇ ਬਟ ਉਹ ਦੁੱਧ ਕਿੱਦਾਂ ਵਧੀਆ ਹੋਊਗਾ ਜੇ ਤੁਸੀਂ ਗਾਂ ਨਹੀਂ ਰੱਖੋਗੇ ਘਰ ਦੇ ਵਿੱਚ ਆਪਣੇ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਮਨਪ੍ਰੀਤ ਸਿੰਘ ਜੀ, ਤਾਂ ਇਹਨਾਂ ਵੱਲੋਂ ਜਿਹੜਾ ਇੱਕ ਨਵਾਂ ਕਾਰੋਬਾਰ ਜੋ ਆ ਆਪਣਾ ਸ਼ੁਰੂ ਕੀਤਾ ਗਿਆ। ਹਾਲਾਂਕਿ ਪੜ੍ਹਾਈ ਵੀ ਕੀਤੀ ਆ, ਗ੍ਰੈਜੂਏਸ਼ਨ ਵੀ ਕੀਤੀ ਆ, ਗ੍ਰੈਜੂਏਸ਼ਨ ਕਰਕੇ ਜੋ ਆ ਨੌਕਰੀ ਵੀਹ ਬਾਈ ਹਜ਼ਾਰ ਦੀ ਨੌਕਰੀ ਛੱਡ ਕੇ ਜੋ ਆ ਅੱਜ ਇਹ ਜੋ ਇੱਥੇ ਰੋਡ ਸਾਈਡ ਤੇ ਲੱਸੀ ਦਾ ਜੋ ਹੈ ਕੰਮ ਇਹਨਾਂ ਵੱਲੋਂ ਸ਼ੁਰੂ ਕੀਤਾ ਗਿਆ। ਤਾਂ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਪਾਰ ਨੂੰ ਵਧਾਉਣਗੇ। ਤਾਂ ਅ, ਜ਼ਰੂਰ ਜਿਹੜੇ ਵੀ ਵੀਰ ਇਹ ਵੀਡੀਓ ਵੇਖ ਰਹੇ ਨੇ, ਤਾਂ ਜ਼ਰੂਰ ਇਹਨਾਂ ਵੀਰ ਹੋਣਾ ਕੋ ਆਓ, ਤਾਂ ਅ, ਜ਼ਰੂਰ ਇਹਨਾਂ ਦਾ ਹੌਸਲਾ ਵੀ ਵਧਾਓ, ਨਾਲ ਦੀ ਨਾਲ ਇਹ ਲੱਸੀ ਵੀ ਜ਼ਰੂਰ ਇੱਥੋਂ ਹੈ ਪੀ ਕੇ ਜੋ ਹੈ ਜਾਓ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।